ਦੋਸਤੋ, ਅਗਰ ਤੁਹਾਡੇ ਚਾਰਟ ਦੇ ਵਿੱਚ ਪੰਚ MAHAPURSH YOG ਜਿਹੜੇ ਹੁੰਦੇ ਆ, ਉਹਨਾਂ ਚੋਂ ਇੱਕ ਵੀ ਯੋਗ ਹੈਗਾ ਆ, ਤਾਂ ਕਿੰਨੀ ਵੀ ਤੁਹਾਡੇ ਲਾਈਫ ਦੇ ਵਿੱਚ ਜਿੰਨੀਆਂ ਮਰਜ਼ੀ ਪ੍ਰੋਬਲਮਸ ਆ ਜਾਣ, ਉਹ ਇੱਕ ਯੋਗ ਹੀ ਤੁਹਾਨੂੰ ਜਿਸ ਤਰ੍ਹਾਂ ਪਾਣੀ ਦੇ ਉੱਤੇ ਪੱਥਰ ਤੈਰ ਜਾਂਦਾ ਆ, ਇਸ ਤਰ੍ਹਾਂ ਤੁਹਾਨੂੰ ਉਹਨਾਂ ਪ੍ਰੋਬਲਮਾਂ ਦੇ ਵਿੱਚੋਂ ਕੱਢ ਕੇ ਲੈ ਕੇ ਜਾ ਸਕਦਾ ਹੈ। ਕੀ ਹਨ ਪੰਚ MAHAPURSH YOG? ਇਹ ਜਿਹੜੇ ਪੰਚ MAHAPURSH YOG ਮੰਗਲ ਦੇ ਨਾਲ, ਬੁੱਧ ਦੇ ਨਾਲ, ਸ਼ੁੱਕਰ ਦੇ ਨਾਲ, ਬ੍ਰਹਸਪਤੀ ਦੇ ਨਾਲ ਤੇ ਸ਼ਨੀ ਸ਼ਨੀਚਰ ਜਿਸ ਨੂੰ ਕਹਿੰਦੇ ਆ ਉਸ ਦੇ ਨਾਲ ਇਹ ਪੰਜ ਗ੍ਰਹਿ ਇਹ ਯੋਗ ਬਣਾਉਂਦੇ ਆ। ਕੀ ਹਨ ਇਹ ਪੰਚ MAHAPURSH YOG? ਇਸ ਨੂੰ ਕੇਂਦਰ ਕਿਹਾ ਜਾਂਦਾ, ਜਾਂ ਮੰਨ ਲਓ ਕੇਂਦਰ ਸਰਕਾਰ ਇੱਕ, ਚਾਰ, ਸੱਤ ਤੇ ਦਸ, ਤੇ ਇਹ ਹੈਗੀ ਰਾਜ ਸਰਕਾਰ ਪੰਜ ਤੇ ਨੌ। ਜਦੋਂ ਕੇਂਦਰ ਤੇ ਰਾਜ ਸਰਕਾਰ ਦਾ ਆਪਸ ਵਿੱਚ ਯੋਗ ਕਹਿੰਦੇ ਬਣ ਜਾਵੇ ਨਾ, ਤਾਂ ਫਿਰ ਡਬਲ ਇੰਜਨ ਦੀ ਸਰਕਾਰ ਜਿਹੜੀ ਆ ਉਹ ਕਾਫੀ ਮਜ਼ਬੂਤ ਹੁੰਦੀ ਹੈ। ਸੋ ਇਸ ਕਰਕੇ ਕੇਂਦਰ ਐਂਡ ਤ੍ਰਿਕੋਣਾਂ ਦਾ ਨੌਲੇਜ ਹੋਣਾ ਜ਼ਰੂਰੀ ਹੈ। ਤੇ ਕੇਂਦਰ ਦੇ ਵਿੱਚ ਇਹ ਜਿਹੜੇ ਪੰਜ ਆਪਣੇ ਤਾਰੇ ਹੈਗੇ ਆ, ਜਿਹਦੇ ਵਿੱਚ ਮੰਗਲ, ਬੁੱਧ, ਸ਼ੁੱਕਰ ਐਂਡ ਬ੍ਰਹਸਪਤੀ, ਸ਼ਨੀ, ਇਹ ਜਾਂ ਤਾਂ ਆਪਣੀ ਉੱਚ ਰਾਸ਼ੀ ਦੇ ਵਿੱਚ ਜਾਂ ਆਪਣੀ ਮੂਲ ਤ੍ਰਿਕੋਣ ਦੀ ਜਿਹੜੀ ਰਾਸ਼ੀ ਉਹਦੇ ਵਿੱਚ ਕਿਤੇ ਬੈਠ ਜਾਣ। ਇਹਨਾਂ ਨੂੰ ਅਗਰ ਗੁੱਡ ਜਿਹੜੇ ਅੱਛੇ ਸਟਾਰ ਦੇਖਦੇ ਹੋਣ ਤਾਂ ਫਿਰ ਹੋਰ ਵੀ ਸੋਨੇ ਤੇ ਸੁਹਾਗਾ ਹੋ ਜਾਂਦਾ ਆ। ਅਗਰ ਇਹ ਨਰੋਲ ਹੋਣ ਤਾਂ ਇਹ ਬਹੁਤ ਪਾਵਰਫੁੱਲ ਯੋਗ ਬਣਾਉਂਦੇ ਆ। ਤੇ ਅਗਰ ਇਹਨਾਂ ਨੂੰ ਕੋਈ ਪਾਪੀ ਗ੍ਰਹਿ ਇਹਨਾਂ ਦੀ ਐਨਰਜੀ ਨੂੰ ਕੱਟਦਾ ਹੈ, ਫਿਰ ਵੀ ਨੋ ਮੈਟਰ ਵਟ ਪੰਚ MAHAPURSH YOG ਇੱਕ ਬਹੁਤ ਹੀ ਜਿਹੜਾ ਫਲਦਾਇਕ, ਇੱਕ ਬਹੁਤ ਹੀ ਸ਼ੁਭ ਯੋਗ ਹੈ। ਬੰਦੇ ਦੀ ਜ਼ਿੰਦਗੀ ਦੇ ਵਿੱਚ ਉਸ ਨੂੰ ਜ਼ੀਰੋ ਤੋਂ ਉਹ ਹੀਰੋ ਤੱਕ ਪਹੁੰਚਾਉਣ ਦੀ ਪਾਵਰ ਰੱਖਦਾ ਹੈ ਤੇ ਹਰ ਵੇਲੇ ਜ਼ਿੰਦਗੀ ਦੇ ਵਿੱਚ ਉਹਨੂੰ ਉਚਾਈਆਂ ਤੇ ਲੈ ਕੇ ਜਾਂਦਾ ਹੈ। ਅੱਜ ਅਸੀਂ ਗੱਲ ਕਰਾਂਗੇ ਇਹ ਜਿਹੜਾ ਸ਼ਨੀ ਸ਼ਨੀਚਰ ਜਿਹੜਾ ਗ੍ਰਹਿ ਹੈਗਾ ਉਸ ਦਾ ਯੋਗ, ਜਿਹੜਾ ਪੰਚ MAHAPURSH YOG ਜਿਹਨੂੰ ਸ਼ਸ਼ ਯੋਗ ਕਿਹਾ ਜਾਂਦਾ। ਸ਼ਨੀ ਜਿਹੜਾ ਦੋ ਰਾਸ਼ੀਆਂ ਦਾ ਮਾਲਕ ਹੈ, ਮਕਰ ਐਂਡ ਕੁੰਭ ਰਾਸ਼ੀ। ਜਿਹੜੀ ਕੁੰਭ ਰਾਸ਼ੀ ਹੈਗੀ ਹੈ ਉਸ ਦੇ ਵਿੱਚ ਮੰਗਲ ਦਾ, ਰਾਹੂ ਦਾ ਤੇ ਗੁਰੂ ਜਿਹੜਾ ਜੁਪੀਟਰ ਉਸ ਦਾ ਨਕਸ਼ਤਰ ਹੈਗਾ। ਇਸੇ ਤਰ੍ਹਾਂ ਤੁਲਾ ਰਾਸ਼ੀ ਦੇ ਵਿੱਚ ਵੀ ਬਿਗਨਿੰਗ ਦੇ ਵਿੱਚ ਮੰਗਲ ਦਾ ਤੇ ਮਿਡਲ ਦੇ ਵਿੱਚ ਰਾਹੂ ਦਾ ਤੇ ਐਂਡ ਦੇ ਵਿੱਚ ਜਿਹੜਾ ਹੈਗਾ ਉਹ ਬ੍ਰਹਸਪਤੀ ਦਾ ਨਕਸ਼ਤਰ ਹੈਗਾ। ਇਹਨਾਂ ਦੋਨਾਂ ਰਾਸ਼ੀਆਂ ਦੇ ਵਿੱਚ ਖਾਸ ਕਰਕੇ ਅਗਰ ਸ਼ਨੀ ਕੁੰਭ ਰਾਸ਼ੀ ਦਾ ਕੇਂਦਰ ਦੇ ਵਿੱਚ ਕਿਤੇ ਵੀ ਬੈਠਾ ਹੋਵੇ ਕਿਸੇ ਦੀ ਵੀ ਕੁੰਡਲੀ ਦੇ ਵਿੱਚ, ਭਾਵੇਂ ਲਗਨ 'ਚ ਬੈਠਾ ਹੋਵੇ, ਚੌਥੇ ਹੋਵੇ, ਸੱਤਵੇਂ ਹੋਵੇ ਜਾਂ ਦਸਵੇਂ ਹੋਵੇ, ਨੰਬਰ ਗਿਆਰਾਂ ਰਾਸ਼ੀ ਯਾਨੀ ਕੁੰਭ ਰਾਸ਼ੀ ਨਾ ਜਗ੍ਹਾਵਾਂ ਦੇ ਵਿੱਚ ਹੋਵੇ ਤੇ ਸ਼ਨੀ ਉਹਦੇ ਵਿੱਚ ਬਿਰਾਜਮਾਨ ਹੋਵੇ ਤੇ ਇਹ ਪੰਚ MAHAPURSH YOG ਬਣ ਗਿਆ। ਅਗਰ ਸ਼ਨੀ ਕੁੰਭ ਦੀ ਬਜਾਏ ਤੁਲਾ ਰਾਸ਼ੀ ਦੇ ਵਿੱਚ ਵੀ ਜਿਹੜਾ ਹੈਗਾ ਆ ਉਹ ਬੈਠਾ ਤੇ ਫਿਰ ਉੱਚ ਰਾਸ਼ੀ ਦੇ ਵਿੱਚ ਹੋ ਗਿਆ, ਇਹ ਮੂਲ ਤ੍ਰਿਕੋਣਾਂ ਦੇ ਵਿੱਚ, ਮਤਲਬ ਇਹਦੇ ਵਿੱਚ ਬਹੁਤ ਜ਼ਿਆਦਾ ਪਾਵਰ ਹੋ ਗਈ। ਤੇ ਕੀ ਕਰੇਗਾ ਇਹ ਸ਼ਨੀ?
ਪਹਿਲਾਂ ਅਸੀਂ ਅੰਡਰਸਟੈਂਡ ਕਰੀਏ ਕਿ ਸ਼ਨੀ ਹੈ ਕੀ। ਸ਼ਨੀ ਇੱਕ ਸੀਡ ਹੈਗਾ ਆ, ਇੱਕ ਡਾਰਕ ਜਗ੍ਹਾ ਦੇ ਵਿੱਚ ਜਿਹੜਾ ਆ ਪਨਪ ਕੇ ਬਾਹਰ ਆਉਂਦਾ ਹੈ, ਜਿਹੜਾ ਬਹੁਤ ਹੌਲੀ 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 ਜ਼ਿੰਦਗੀ ਦੇ ਵਿੱਚ ਜਿਹੜੇ ਆ ਉਹ ਫਲ ਦਿੰਦਾ। ਕਿਉਂ? ਕਿਉਂਕਿ ਸੀਡ ਨੂੰ ਜਨਮ ਲੈਣ ਨੂੰ ਟਾਈਮ ਲੱਗਦਾ। ਰੀਜ਼ਨ ਕੀ ਹੈ ਕਿ ਜਦੋਂ ਇਹਦੇ ਵਿੱਚ ਇਹ ਰਾਸ਼ੀ ਸ਼ੁਰੂ ਹੁੰਦੀ ਹੈ ਤੁਲਾ ਜਾਂ ਕੁੰਭ, ਇਹਦੇ ਵਿੱਚ ਜਿਹੜੇ ਬਿਗਨਿੰਗ ਦੇ ਚਰਨ ਹੈ, ਬਿਗਨਿੰਗ ਦੇ ਸਟੈਪ ਹੈਗੇ, ਉਹ ਮੰਗਲ ਦੀ ਮੰਗਲ ਦਾ ਨਕਸ਼ਤਰ ਹੈਗਾ, ਜਿਸ ਕਰਕੇ ਮੰਗਲ ਭੂਮੀ ਭੂਮੀ ਦੇ ਵਿੱਚ ਜਿਹੜਾ ਬੀਜ ਹੈਗਾ ਮੈਜਿਕ, ਉਹ ਹੈਗਾ। ਫਿਰ ਰਾਹੂ ਦਾ ਨਕਸ਼ਤਰ ਸ਼ੁਰੂ ਹੁੰਦਾ। ਰਾਹੂ ਕੀ ਹੈ? ਮੈਜਿਕ। ਬੀਜ ਦੇ ਵਿੱਚ ਦੇਖੋ ਤਾਂ ਸਹੀ, ਇੱਕ ਛੋਟੀ ਜਿਹੀ ਚੀਜ਼ ਦੇ ਵਿੱਚੋਂ, ਇੱਕ ਛੋਟਾ ਜਿਹਾ ਦੂਏ ਦੇ ਵਿੱਚੋਂ ਕਿੱਦਾਂ ਚਮਤਕਾਰੀ ਅੱਗੇ ਤੇ ਅੱਗੇ ਤੋਂ ਅੱਗੇ ਤੋਂ ਕੁਛ ਨਿਕਲੀ ਜਾਂਦਾ, ਨਿਕਲੀ ਤੇ ਜਾਂਦਾ, ਜਿਹਦਾ ਅੰਤ ਹੀ ਨਹੀਂ। ਤੇ then and ਦੇ ਵਿੱਚ ਜਿਹੜਾ ਨਕਸ਼ਤਰ ਹੈਗਾ ਇਹਦੇ ਵਿੱਚ ਉਹ ਜੁਪੀਟਰ। ਜੁਪੀਟਰ ਕੀ ਹੈ? ਪਿਓਰ ਗੁਰ, ਗੁਰੂ। ਜਿਹੜਾ ਜਿਹੜਾ ਸ਼ਨੀ ਹੈਗਾ ਉਹ ਡਿਸਿਪਲਿਨ ਲਾਗੂ ਕਰਵਾਉਂਦਾ ਆ। ਸ਼ਨੀ ਜਿਹੜਾ ਆ ਉਹ law and order, police, military, ਜਿਹੜੇ ਇਹ ਬੜੇ ਬੜੇ ਆਫੀਸਰ ਹੁੰਦੇ ਆ, ਜਦੋਂ ਇਹ ਸ਼ਸ਼ ਯੋਗ ਹੁੰਦਾ ਕੁੰਡਲੀ ਦੇ ਵਿੱਚ, ਉਹਨਾਂ ਨੂੰ ਰਾਜ ਦਰਬਾਰ ਦੇ ਵਿੱਚ ਵੱਡੇ ਵੱਡੇ ਆਰਡਰਾਂ ਨੂੰ ਫੋਲੋ ਕਰਵਾਉਣ ਦੀ ਉਹਨਾਂ ਦੇ ਵਿੱਚ ਪਾਵਰ ਹੁੰਦੀ ਹੈ। ਅਗਰ ਇਹ ਵੀਕ ਹੁੰਦਾ ਆ ਤੇ ਜਿਹੜਾ ਕੋਈ ਪੁਲਿਸ ਕਰਮਚਾਰੀ ਵੀ ਹੈਗਾ, ਉਸ ਦੀ ਜ਼ਿੰਦਗੀ ਦੇ ਵਿੱਚ ਵੀ ਸ਼ਨੀ ਦਾ ਕੁਛ ਨਾ ਕੁਛ ਫਿਰ ਰੋਲ ਜ਼ਰੂਰ ਹੁੰਦਾ। ਮੰਗਲ ਤੇ ਸ਼ਨੀ ਦਾ ਜਿਹੜਾ ਇਹ ਇਹ ਤਾਲੁਕ ਹੋਣ ਕਰਕੇ ਇਹ ਯੋਗ ਜਿਹੜਾ ਹੈ ਬਹੁਤ ਬਿਊਟੀਫੁਲ ਫਲਦਾ ਆ। ਹੁਣ ਅਗਰ ਦੇਖੀਏ ਤਾਂ ਸ਼ਨੀ ਜਿਹੜਾ ਹੈਗਾ ਆ, ਇਹ ਜਦੋਂ ਤੁਲਾ ਰਾਸ਼ੀ ਦੇ ਵਿੱਚ ਹੁੰਦਾ, ਤੁਲਾ ਇਨਸਾਫ ਦੀ ਰਾਸ਼ੀ ਹੈ, ਜੱਜ ਤੱਕ ਬਣਾ ਸਕਦਾ ਹੈ। ਮੇਰੇ ਸਾਹਮਣੇ ਕੁਛ ਇੱਕ ਚਾਰਟ ਆਏ, ਉਸ ਕੁੰਡਲੀ ਦੇ ਵਿੱਚ ਸ਼ਨੀ ਉੱਚਦਾ ਬਹੁਤ ਬਿਊਟੀਫੁਲ ਡਿਗਰੀ ਦੇ ਵਿੱਚ ਤੇ ਬ੍ਰਹਸ ਬ੍ਰਹਸਪਤੀ ਜਿਹੜਾ ਇੱਥੇ ਇਸ ਆਪਣੇ ਧਨ ਰਾਸ਼ੀ ਦੇ ਵਿੱਚ ਤੇ ਐਂਡ ਨੰਬਰ ਦਸ ਇਸ ਜਗ੍ਹਾ ਦੇ ਉੱਤੇ ਮਕਰ ਰਾਸ਼ੀ ਦੇ ਵਿੱਚ ਮੰਗਲ ਉੱਚਦਾ, ਤਿੰਨ MAHAPURSH YOG। ਤੇ ਜਦੋਂ ਵੇਲੇ ਉਹ ਮੈਂ ਕੁੰਡਲੀ ਦੇਖ ਕੇ ਗੱਲਬਾਤ ਕਰਦਾ ਰਿਹਾ ਕਰਦਾ ਰਿਹਾ ਤੇ ਇਨ ਦੀ ਐਂਡ ਮੈਂ ਉਹਨਾਂ ਨੂੰ ਕਿਹਾ ਕਿ ਇਹ ਪਰਸਨ ਜਾਂ ਤਾਂ ਜੱਜ ਹੋਣਾ ਚਾਹੀਦਾ ਜਾਂ ਕਿਤੇ ਬਹੁਤ ਵੱਡੇ ਉੱਚੇ ਚੇ ਮਤਲਬ ਅਹੁਦੇ ਤੇ ਬੈਠਣਾ ਚਾਹੀਦਾ। ਉਹ ਗੱਲ ਬਿਲਕੁਲ ਸੱਚ ਨਿਕਲੀ। ਰੀਜ਼ਨ ਕੀ ਹੈਗਾ ਆ ਕਿ ਇਹ ਜਿਹੜੀ ਇੱਕ ਕੈਲਕੂਲੇਸ਼ਨ ਹੈ, ਇੱਕ ਸਾਇੰਸ ਆ। ਜਦੋਂ ਸਾਇੰਸ ਦੀ ਜਿਹੜੀ ਪਰਫੈਕਸ਼ਨ ਨੂੰ ਅਸੀਂ ਅੰਡਰਸਟੈਂਡ ਕਰੀਏ ਕਿ ਕਿਹੜੀ ਡਾਇਰੈਕਸ਼ਨ ਤੋਂ ਕਿਹੜੀ ਪਾਵਰ ਆਉਂਦੀ ਹੈ। ਜਿਸ ਤਰ੍ਹਾਂ ਤੁਲਾ ਰਾਸ਼ੀ ਆ, ਉਹਦੀ ਇੱਕ ਸੌ ਅੱਸੀ ਤੋਂ ਦੋ ਸੌ ਦਸ ਡਿਗਰੀ ਆ ਜਿਹੜੀ ਤਿੰਨ ਸੌ ਸੱਠ ਡਿਗਰੀਆਂ ਦੇ ਵਿੱਚੋਂ, ਉਸ ਡਾਇਰੈਕਸ਼ਨ ਤੋਂ ਇੱਕ ਬਹੁਤ ਬਿਊਟੀਫੁਲ ਤੱਕੜੀ, ਜਿਸ ਤਰ੍ਹਾਂ ਇਨਸਾਫ, ਇੱਕ ਬਿਊਟੀ ਜਿਹੜੀ ਪਰਫੈਕਟ, ਹਰ ਚੀਜ਼ ਦੀ ਪਰਫੈਕਸ਼ਨ ਜਿਹੜੀ, ਚਾਹੇ ਉਹ ਪੇਂਟਿੰਗ ਬਣਾਉਂਦੇ ਆ, ਚਾਹੇ ਉਹ ਦਾਲ ਸਬਜ਼ੀ ਬਣਾਉਂਦਾ ਕੋਈ, ਚਾਹੇ ਉਹ ਕੋਈ ਕੋਈ ਵੀ ਪ੍ਰੋਜੈਕਟ ਕਰਦਾ, ਜਦੋਂ ਤੱਕ ਐਨ ਪਰਫੈਕਸ਼ਨ 'ਚ ਨਹੀਂ ਉਹਨੂੰ ਆਉਣ ਦਿੰਦਾ, ਉਦੋਂ ਤੱਕ ਇਹ ਸ਼ਨੀ ਫਿਰ ਪਰਫੈਕਸ਼ਨ ਦਾ ਮਾਲਕ ਹੈ। ਰਾਈਟ ਰਾਈਟ ਹਰ ਚੀਜ਼ ਇੱਥੇ ਕਰਵਾਉਂਦਾ ਆ, ਕਿਉਂਕਿ ਸ਼ੁੱਕਰ ਦੀ ਰਾਸ਼ੀ 'ਚ ਬਿਊਟੀ ਇਹ ਬਣਾਉਂਦਾ ਆ। ਤੇ ਦੂਸਰੀ ਰਹੀ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਵਿੱਚ ਵੀ ਜਿਹੜਾ ਰਾਹੂ ਹੈਗਾ ਆ, ਉਸ ਦਾ ਸ਼ਤਭਿਸ਼ਾ ਨਕਸ਼ਤਰ ਹੈ, ਇਸ ਦੇ ਵਿੱਚ ਸਵਾਤੀ ਨਕਸ਼ਤਰ ਹੈ, ਦੋਨਾਂ ਦੇ ਵਿੱਚ ਅੰਮ੍ਰਿਤ ਹੈ। ਅੰਮ੍ਰਿਤ ਹੀ ਤਾਂ ਹੈ ਨਾ ਜਿਹੜਾ ਜਨਮ ਕਈ ਹੈ ਅੰਮ੍ਰਿਤ। ਇੱਕ ਬੀਜ ਦੇ ਵਿੱਚ ਦੇਖੋ ਤੁਸੀਂ, ਜਦੋਂ ਬੀਜ ਬੋਨੇ ਆ ਅਸੀਂ ਤੇ ਉਹ ਕਿੱਥੋਂ ਇੰਨੇ ਪੱਤੇ, ਫੁੱਲ, ਪੱਤੀਆਂ ਉਹ ਚੋਂ ਨਿਕਲੀ ਜਾਂਦੇ ਆ, ਕਿ ਕੀ ਹੈ ਐਸਾ? ਉਹ ਮੈਜਿਕ ਦਾ ਮਾਲਕ ਕੌਣ ਹੈ? ਰਾਹੂ। ਸੋ ਇਹ ਦੋ ਰਾਸ਼ੀਆਂ ਕੁੰਭ, ਕੁੰਭ ਦੇ ਵਿੱਚ ਵੀ ਅੰਮ੍ਰਿਤ ਤੇ ਤੁਲਾ ਰਾਸ਼ੀ ਦੇ ਵਿੱਚ ਵੀ ਅੰਮ੍ਰਿਤ। ਇਹ ਦੋ ਰਾਸ਼ੀਆਂ ਦੇ ਵਿੱਚ ਜਿਹੜਾ ਸ਼ਸ਼ ਯੋਗ ਕੇਂਦਰ ਦੇ ਵਿੱਚ ਜਦੋਂ ਇਹ ਬੈਠਦਾ ਸ਼ਨੀ ਇਹਨਾਂ ਦੇ ਵਿੱਚ, ਤੇ ਬਣਦਾ ਮਕਰ ਦੇ ਵਿੱਚ ਵੀ ਹੈ, ਪਰ ਉਹ ਕਮਜ਼ੋਰ ਸ਼ਸ਼ ਯੋਗ ਬਣਿਆ, ਮਗਰ ਜਿਹੜਾ ਕੁੰਭ ਐਂਡ ਤੁਲਾ ਦੇ ਵਿੱਚ ਪਰਫੈਕਟ ਯੋਗ ਹੈਗਾ। ਤੇ ਇਹ ਯੋਗ ਇੰਨਾ ਕੁ ਪਾਵਰਫੁਲ ਹੈ ਕਿ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਿਤੇ ਵੀ ਕਿਸੇ ਵੀ ਜਗ੍ਹਾ ਦੇ ਉੱਤੇ ਤੁਹਾਨੂੰ ਇਹ ਇਸ ਤਰ੍ਹਾਂ ਕੱਢ ਕੇ ਲੈ ਜਾਏਗਾ। ਤੁਹਾਨੂੰ ਗਰੀਬ ਘਰ ਤੋਂ ਤੁਸੀਂ ਅਗਰ ਪੈਦਾ ਹੋਏ ਆ, ਤੁਹਾਨੂੰ ਉਚਾਈਆਂ ਤੇ ਲੈ ਜਾਏਗਾ। ਤੇ ਇਹ ਯੋਗ ਬਰਾਕ ਓਬਾਮਾ ਯੂ ਐਸ ਦੇ ਪ੍ਰੈਜ਼ੀਡੈਂਟ, ਉਹਨਾਂ ਦੀ ਕੁੰਡਲੀ ਦੇ ਵਿੱਚ ਹੈਗਾ ਆ। ਤੇ ਸ਼ਾਹਰੁਖ ਖਾਨ ਅਗਰ ਤੁਸੀਂ ਦੇਖੋ, ਇੱਕ ਬਹੁਤ ਛੋਟੀ ਜ਼ਿੰਦਗੀ ਤੋਂ ਕਿਸ ਹਿਸਾਬ ਦੇ ਉੱਤੇ ਇੱਕ ਛੋਟੇ ਘਰ ਤੋਂ ਉੱਠ ਕੇ ਉਹ ਬਹੁਤ ਉਚਾਈਆਂ ਤੱਕ ਉਹ ਬਣਿਆ, ਪਹੁੰਚਿਆ। ਫਿਰ ਇਹ ਮਮਤਾ ਬੈਨਰਜੀ ਬੰਗਾਲ ਦੇ ਜੋ ਸੀ ਐਮ ਹੈਗੇ ਆ, ਐਂਡ ਓਪਰਾ ਵਿਨਫਰੀ ਉਹ ਜਿਹੜੇ ਟੀਵੀ ਪ੍ਰੈਜ਼ੈਂਟਰ ਹੈਗੇ ਆ। ਸੋ ਇਹ ਤਾਂ ਇੱਕ ਬੇਸਿਕ ਨਾਮ ਹੈਗਾ, ਤੇ ਬਹੁਤ ਹੋਰ ਮਤਲਬ ਲੋਕ ਹੈਗੇ ਐਸੇ ਜਿਨ੍ਹਾਂ ਦੇ ਚਾਰਟ ਵਿੱਚ ਹੈਗਾ। ਜਿਸ ਤਰ੍ਹਾਂ ਮੈਂ ਕਹਿ ਸਕਦਾ ਹਾਂ ਮਾਈਕਲ ਜੈਕਸਨ, ਐਲਵਿਸ ਪ੍ਰੈਜ਼ਲੀ, ਇਹਨਾਂ ਲੋਕਾਂ ਦੇ ਚਾਰਟ ਦੇ ਵਿੱਚ ਵੀ ਕੁੰਭ ਰਾਸ਼ੀ ਦੇ ਵਿੱਚ ਸ਼ਨੀ ਜਿਹੜਾ ਹੈਗਾ ਆ ਤੇ ਉਹ ਬਿਰਾਜਮਾਨ ਹੈ, ਤੇ ਸ਼ਨੀ ਚੰਦਰ ਦਾ ਯੋਗ ਹੈਗਾ, ਤੇ ਉਹ ਬਹੁਤ ਉਚਾਈਆਂ ਨੂੰ ਇਹਨਾਂ ਨੇ ਛੂਹਿਆ ਹੈਗਾ। ਸੋ ਦੋਸਤੋ, ਪੰਚ MAHAPURSH YOG ਜਿਹੜੇ ਹੈਗੇ ਆ, ਇਹ ਯੋਗ ਕੀ ਹੈ ਇਹਨੂੰ ਵੀ ਸਮਝੇ। ਜਦੋਂ ਦੋ ਐਨਰਜੀਜ਼ ਆਪਸ ਵਿੱਚ ਜੋ ਆਪੋਜ਼ਿਟ ਹੁੰਦੀਆਂ ਮਿਲ ਕੇ ਪਰਫੈਕਟ ਤਰੀਕੇ ਦੇ ਨਾਲ ਵਰਕ ਕਰਦੀਆਂ, ਜਿਸ ਤਰ੍ਹਾਂ ਬਲਬ ਜਗਦਾ ਹੈ ਕਿੱਦਾਂ ਚੱਲਦਾ, because ਇੱਕ ਨੈਗੇਟਿਵ ਤੇ ਇੱਕ ਪੋਜ਼ਿਟਿਵ ਦੋਨੋਂ ਐਨਰਜੀਆਂ ਦੀ ਇੱਕ ਪਰਫੈਕਸ਼ਨ ਇੱਕ ਜਗ੍ਹਾ ਮਿਲ ਗਈ। ਸੋ ਜਿਸ ਤਰ੍ਹਾਂ ਅਸੀਂ ਇਸ ਨੂੰ ਕੇਂਦਰ ਤੇ ਇਹ ਤ੍ਰਿਕੋਣ, ਇਹ ਦੋ ਆਪੋਜ਼ਿਟ ਐਨਰਜੀਜ਼ ਹੈਗੀਆਂ, ਜਦੋਂ ਇਹਨਾਂ ਦੀ ਪਰਫੈਕਸ਼ਨ ਇੱਕ ਦੂਜੇ ਨਾਲ ਮਿਲ ਜਾਂਦੀ ਹੈ, ਇਹ ਬੰਦੇ ਨੂੰ ਬਹੁਤ ਉਚਾਈਆਂ ਤੇ ਲੈ ਜਾਂਦੇ ਆ। ਸੋ ਇਹ ਯੋਗ ਜਿਹੜੇ ਉੱਦਾਂ ਹੀ ਨਹੀਂ ਮਿਲਦੇ, ਇਹ ਤੁਹਾਡੇ ਹੀ ਪਿਛਲੇ ਕਰਮਾਂ ਦੇ ਅੱਛੇ ਕਰਮ ਜਿਹੜੇ ਕੀਤੇ ਹੁੰਦੇ ਉਹਨਾਂ ਦੇ ਕਰਕੇ ਹੀ ਜੋ ਤੁਸੀਂ ਅੱਜ ਨਵਾਂ ਸਿੱਖਿਆ ਉਸ ਨੂੰ ਅਗਰ ਤੁਸੀਂ ਹੋਰ ਪ੍ਰੈਕਟਿਸ ਕਰਦੇ ਜਾਂਦੇ ਕਰਦੇ ਜਾਂਦੇ ਆ, ਫਿਰ ਉਸ ਦੇ ਤੁਸੀਂ ਮਾਸਟਰ ਬਣ ਜਾਂਦੇ ਆ। ਕਿਉਂ ਮਾਸਟਰ ਬਣਦੇ? Because ਤੁਹਾਨੂੰ ਉਹਦੇ ਵਿੱਚ ਰੁਚੀ ਹੁੰਦੀ ਹੈ, ਤੇ ਵਨ ਡੇ ਤੁਸੀਂ ਫਿਰ ਜਿਹੜੇ ਉਹਦੇ ਮਾਸਟਰ ਬਣਨ ਤੋਂ ਬਾਅਦ ਉਹ ਤੁਹਾਡੇ ਜਿਹੜਾ ਫਿਰ ਸੁੱਤੇ ਪਏ ਵੀ ਤੁਸੀਂ ਉਹ ਚੀਜ਼ ਜਿਹੜੀ ਕਰ ਸਕਦੇ ਆ, ਤੁਹਾਡੇ ਹੱਥਾਂ ਦਾ ਖੇਲ ਹੋ ਜਾਂਦੀ ਉਹ, ਤੇ ਉਹ ਫਿਰ ਤੁਹਾਡੇ ਆਤਮਾ ਦੇ ਵਿੱਚ ਗਰੂਵ ਕਰਦੀ ਹੈ। ਜਿਹੜਾ ਸਾਡਾ ਸਾਰੇ ਜਿਹੜੇ ਸਾਡੇ ਧਾਰਮਿਕ ਗ੍ਰੰਥ ਹੈ ਉਹ ਕਹਿੰਦੇ ਆ ਕਿ ਸਾਡਾ ਜਿਹੜਾ ਜਨਮ ਹੈ ਵਾਰ-ਵਾਰ ਹੁੰਦਾ ਉਦੋਂ ਤੱਕ ਜਦੋਂ ਤੱਕ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਪਰਫੈਕਸ਼ਨ ਨਹੀਂ ਲੈ ਕੇ ਆਉਂਦੇ। ਸੋ ਸਾਨੂੰ ਵਾਰ-ਵਾਰ ਆਉਣਾ ਪੈਣਾ, ਚੁਰਾਸੀ ਲੱਖ ਜੂਨਾਂ ਤੋਂ ਬਾਅਦ ਅਸੀਂ ਇਸ ਇਸ ਜਨਮ ਦੇ ਵਿੱਚ ਆਏ ਹਾਂ, ਪਰ ਉਦੋਂ ਤੱਕ ਅਸੀਂ ਇਹ ਜਿਹੜੀ ਮੁਕਤ ਨਹੀਂ ਹੁੰਦੇ ਜਦੋਂ ਤੱਕ ਅਸੀਂ ਆਪਣੇ ਕਰਮ ਸਹੀ ਨਹੀਂ ਕਰਦੇ। ਸਭ ਗੇਮ ਕਰਮਾਂ ਦੀ ਹੈ। ਜਿਨ੍ਹਾਂ ਨੂੰ ਇਸ ਦੁਨੀਆ ਦੇ ਉੱਤੇ ਕੋਈ ਸੁੱਖ ਮਿਲ ਰਿਹਾ, ਉਹ ਲੋਕ ਉਹਨਾਂ ਦੇ ਅੱਛੇ ਕਰਮ ਹੈ, ਉਹ ਆਪਣੇ ਆਪ ਦੇ ਨਾਲ ਓਨੈਸਟ ਹੈ। ਜਿਨ੍ਹਾਂ ਨੇ ਈਵਨ ਆਪਣੇ ਆਪ ਨੂੰ ਦੂਜਿਆਂ ਦਾ ਭਲਾ ਕਰਨ ਦੇ ਚੱਕਰ 'ਚ ਵੀ ਦੁੱਖ ਦਿੱਤੇ ਹੈ, ਉਹ ਵੀ ਥੋੜ੍ਹਾ ਜਿਹਾ ਗਲਤ ਹੈਗਾ। ਪਹਿਲਾਂ ਤੁਸੀਂ ਹੈਗੇ ਆ, ਤੁਸੀਂ ਜਿਹੜਾ ਹੈਗਾ ਆਪਣੇ ਆਪ ਦੇ ਨਾਲ ਵੀ, ਆਪਣੇ ਇਸ ਪਰਮਾਤਮਾ ਦੇ ਦਿੱਤੇ ਹੋਏ ਜਿਸਮ ਦੇ ਨਾਲ ਵੀ ਅਤਿਆਚਾਰ ਨਹੀਂ ਕਰਨਾ, ਇਹ ਵੀ ਜਿਹੜਾ ਹੈ ਗਲਤ ਹੈਗਾ। ਸੋ ਇਸ ਕਰਕੇ ਆਪਣੇ ਕਰਮ ਜਿਹੜੇ ਹੈ, ਆਪਣੇ ਆਪ ਨੂੰ ਜਹਾਜ਼ 'ਚ ਕਹਿੰਦੇ ਨੇ, ਪਹਿਲਾਂ ਤੁਸੀਂ ਆਪਣੇ ਮਾਸਕ ਲਾਣਾ, ਫਿਰ ਨਾਲ ਦੇ ਤੇ ਲਾਣਾ। ਤੁਸੀਂ ਆਪਣੇ ਆਪ ਨੂੰ ਸੇਫ ਕਰਕੇ ਦੂਸਰੇ ਦੀ ਜਿਹੜਾ ਫਿਰ ਮਦਦ ਕਰਦਾ, ਦੂਸਰਿਆਂ ਦੇ ਲਈ ਕੁਛ ਕਰਦਾ ਹੈ, ਜਿਸ ਬੰਦੇ ਨੂੰ ਪਤਾ ਹੈ ਕਿ ਮੈਂ ਹੁਣ ਸਿਕਿਉਰ ਹਾਂ ਆਪਣੀ ਲਾਈਫ ਦੇ ਵਿੱਚ, ਮੇਰੇ ਸਭ ਘਰ-ਬਾਰ ਮਕਾਨ ਸਭ ਸੈੱਟ ਹੈ, ਤੇ ਉਸ ਤੋਂ ਬਾਅਦ ਅਗਰ ਉਹਦੇ ਕੋਲ ਐਕਸਟਰਾ ਹੁਣ ਪਾਵਰ ਹੈ, ਉਸ ਵਕਤ ਤਾਂ ਕੁਛ ਅੱਛਾ ਵਧੀਆ ਕਰ ਹੀ ਸਕਦਾ ਨਾ। ਤੇ ਉਹ ਜਿਹੜੇ ਬੰਦੇ ਲੋਕ ਐਸੇ ਹੁੰਦੇ, ਉਹਨਾਂ ਦੀ ਜ਼ਿੰਦਗੀ ਫਿਰ ਜਿਹੜੀ ਅੱਗੇ ਤੋਂ ਅੱਗੇ ਫਿਰ ਇਸ ਤਰ੍ਹਾਂ ਦੇ ਉਹਨਾਂ ਨੂੰ ਕੰਮ ਦਿੱਤੇ ਜਾਂਦੇ, ਜਿਸ ਕਾਬਲ ਤੁਸੀਂ ਹੋ ਜਾਂਦੇ, ਕੁਦਰਤ ਤੁਹਾਨੂੰ ਉਸੇ ਤਰ੍ਹਾਂ ਦੇ ਫਿਰ ਕੰਮ ਦਿੰਦੀ ਹੈ। ਸੋ ਸਸ਼ ਯੋਗ ਜਿਹੜਾ ਹੈਗਾ, ਇਹ ਬਹੁਤ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਵੱਡੀਆਂ ਵੱਡੀਆਂ ਫੈਕਟਰੀਆਂ, ਵੱਡੇ ਵੱਡੇ ਅਹੁਦਿਆਂ ਤੇ ਜੱਜ ਬੈਠਦੇ, ਵੱਡੇ ਵੱਡੇ ਫੈਸਲੇ ਲਾਅ ਐਂਡ ਆਰਡਰ ਨੂੰ ਫੋਲੋ ਕਰਾਉਂਦੇ ਆ, ਮਤਲਬ ਵੱਡੇ ਲੀਡਰ, ਉਹ ਸਭ ਲੋਕ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਕੁਛ ਇਸ ਹਿਊਮੈਨਿਟੀ ਨੂੰ ਕੁਛ ਵੱਡਾ ਦਿੱਤਾ, ਉਹ ਲੋਕ ਜਿਹੜੇ ਹੈਗੇ ਆ, ਉਹ ਵੱਡੇ ਡਾਕਟਰ ਹੋ ਸਕਦੇ ਆ, ਵੱਡੇ ਸਾਇੰਟਿਸਟ ਹੋ ਸਕਦੇ ਆ, ਉਹਨਾਂ ਸਭ ਦੀ ਕੁੰਡਲੀਆਂ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਕੋਈ ਨਾ ਕੋਈ ਪੰਚ MAHAPURSH ਯੋਗ ਇੱਕ ਜਾਂ ਇੱਕ ਤੋਂ ਜ਼ਿਆਦਾ ਮਸਟ ਹੁੰਦੇ ਆ। ਸੋ ਦੋਸਤੋ, ਆਪਣੇ ਕਰਮ ਸਹੀ ਕਰੋ, ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਇਹ ਪੰਚ MAHAPURSH ਜਾਗਰਤ ਹੋਣ ਤੇ ਤੁਹਾਨੂੰ ਵੀ ਜ਼ਿੰਦਗੀ ਦੀਆਂ ਉਚਾਈਆਂ ਤੱਕ ਪਹੁੰਚਾਉਣ। ਸੋ ਹੋਪ ਅੱਜ ਦੀ ਗੱਲਬਾਤ ਪਸੰਦ ਆਈ ਹੋਵੇਗੀ। ਅਗਰ ਕੋਈ ਸੱਜਣ ਸਪਿਰਚੁਅਲਿਟੀ ਦਾ ਜਾਂ ਐਸਟ੍ਰੋਲੋਜੀ, ਵਾਸਤੂ ਦਾ ਕੋਈ ਚੀਜ਼ ਨੂੰ ਸਮਝਣਾ ਚਾਹੁੰਦੇ ਹੋਣ ਜਾਂ ਕੋਈ ਡਿਸਕਸ਼ਨ ਕਰਨੀ ਚਾਹੁੰਦਾ ਹੋਣ ਚਾਹੁੰਦੇ ਹੋਣ ਜਾਂ ਕੋਈ ਕਿਸੇ ਤਰ੍ਹਾਂ ਦੀ ਹੈਲਪ ਲੈਣੀ ਚਾਹੁੰਦੇ ਹੋਣ, feel free to contact me. Thank you very much.